ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰ ਲਈਏ ਤਾਂ ਜੈਂਤੀਪੁਰ ਮੇਨ ਕਸਬਾ, ਮੇਨ ਸ਼ਹਿਰ ਵੀਰ ਹਰਾਂ ਨੂੰ ਜਿਹੜਾ ਜੈਂਤੀਪੁਰ ਲੱਗਦਾ। ਤੇ ਇਸ ਵੇਲੇ ਤੁਹਾਨੂੰ ਉਂਕਾਰ ਘੋਗੇ ਵਾਲੇ ਨੂੰ ਮਿਲਾਉਣ ਲੱਗੇ ਆ। 6-7 ਐਨੀਮਲਾਂ ਨਾਲ ਮਿਲਾਵਾਂਗੇ, ਵਿੱਚੋਂ ਦੋ ਕੁ ਸੌਦੇ ਜਿਹੜੇ ਉਹ ਵਿਕ ਗਏ ਆ, ਉਹ ਅੰਦਰ ਕਰਾਤੀਆਂ ਦੋ। ਤੇ ਆਹ ਇੱਕ ਨੰਬਰ ਤੇ ਤੁਹਾਨੂੰ ਵਿਖਾਵਾਂਗੇ ਝੋਟੀ ਨੀਲੀ ਰਾਵੀ ਦੀ, ਬਿਲਕੁਲ ਤਾਜੀ ਸੂਈ ਆ, ਮਣਕਣੀ ਅੱਖ, ਚੰਗੀ ਝੋਟੀ। ਉਦੋਂ ਬਾਅਦ ਆ ਜੂਗੀ ਇੱਕ ਤੋਕੜ ਗੱਬਣ ਚੈੱਕ ਪਾਸ, ਵੱਡੇ ਢਾਂਚੇ ਦੀ ਮੈਂਹ, ਹਾਤੇ ਵਾਲੀ, ਚੰਗਾ ਦੁੱਧ ਸੱਜਰ ਨੇ ਦਿੱਤਾ ਤੇ ਸੱਜਰਾਂ ਜਿੰਨਾ ਦੁੱਧ ਹੀ ਹੁਣ। ਉਦੋਂ ਬਾਅਦ ਇੱਕ ਤਾਜੀ ਸੂਈ ਝੋਟੀ ਹੋਰ ਆ ਸੱਜਣੋ, ਨਿੱਕਾ ਨਿੱਕਾ ਸਿੰਗ, ਮਾਲਵੇ ਦੀ। ਉਦੋਂ ਬਾਅਦ ਇੱਕ 4 ਮਹੀਨਿਆਂ ਦੀ ਗੱਭਣ ਚੈੱਕ ਪਾਸ, ਮਗਰ ਵੀ ਬੱਚਾ, ਓਕੇ ਰਿਪੋਰਟ ਝੋਟੀ ਆ। ਤੇ ਦੁੱਧ ਕਿੰਨਾ ਰਹੂਗਾ ਉਹ ਲੇਖਾ ਜੋਖਾ ਭਰਾ ਤੋਂ ਪੁੱਛ ਲਾਂਗੇ, 5 ਆ 6 ਆ, ਜਿੰਨਾ ਵੀ ਦੁੱਧ ਹੋਇਆ। ਤੇ ਅੱਗੇ ਆ ਗਈ ਸੱਜਣੋ ਇੱਕ ਬੂਰੀ, ਕਿੰਨੇ ਦਿਨਾਂ ਦੀ ਕੱਚੀ ਆ। ਬਾਕੀ ਮੈਂਹ ਦਾ ਸਰੀਰਕ ਢਾਂਚਾ, ਬਾਡੀ ਸਟਰਕਚਰ ਬੜਾ ਸੋਹਣਾ, ਬਾਕੀ ਭਾਰ ਪੂਰਾ ਲੋਕ ਕੇ ਆ। ਤੇ ਇੱਕ ਆ ਵੈੜ ਵੀ ਆ, ਇਹਦਾ ਵੀ ਲੇਖਾ ਜੋਖਾ ਪੁੱਛ ਲਾਂਗੇ। ਤੇ ਬਾਕੀ ਵੈੜ ਵੀ 4 ਮਹੀਨਿਆਂ ਦੀ ਗੱਭਣ ਆ ਸੱਜਣੋ, ਵੈੜ ਵੀ ਪਲੂਣ ਸੂਗੀ।
ਚਾਰ ਦੀ ਗੱਭਣ ਹੈ। ਚਾਰ ਦੀ ਗੱਭਣ। ਪਹਿਲੀ ਵਾਰ ਸੂਈ।
ਆਜੋ, ਉਹ ਸੌਦੇ ਦੋਨੇ ਜਿਹੜੇ ਵਿਕ ਕੇ ਹੁਣੇ ਹੁਣੇ ਸੌਦਾ ਹੋਇਆ ਤੇ ਅੰਦਰ ਕਰਤੀਆਂ। ਇੱਕ ਬੜੇ ਵੱਡੇ ਢਾਂਚੇ ਦੀ ਮੈਂਹ ਸੀਗੀ ਮੋਹਰਾ ਦੀ, ਮਗਰ ਵੀ ਬੜੀ ਜ਼ਬਰ ਕੱਟੀ ਸੀਗੀ ਤੇ ਉਹ ਵੀ ਜਿਹੜੀ ਵਿਕ ਗਈ ਆ। ਉਂਕਾਰ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਬਹੁਤ ਹੀ ਵਧੀਆ ਜੀ।
ਫਿਰ ਹੁਣ ਐ ਕਹਿ ਦਈਏ ਫੇਰ ਬੁਲਾ ਲਿਆ, ਧੰਨਵਾਦ, ਹਨਾ?
ਹਾਂਜੀ ਹਾਂਜੀ।
ਚੱਲੀ ਜਾਣਾ।
ਬਹੁਤ ਵਧੀਆ ਜੀ, ਕੰਮ ਚੱਲੀ ਜਾਂਦਾ ਜੀ।
ਹਨਾ?
ਹਾਂਜੀ ਹਾਂਜੀ।
ਤੇ ਫਿਰ ਹੁਣ ਮਾਲਵੇ ਚ ਗੇੜਾ ਘੱਟ ਵੱਜਦਾ?
ਮਾਲਵੇ 'ਚ ਮਾਲ ਥੋੜਾ ਘੱਟ ਮਿਲਦਾ, ਜਾਂਦੇ ਜ਼ਰੂਰ ਆ, ਲਿਆਂਦੀਆਂ ਝੋਟੀਆਂ ਤੇ ਵਿਕ ਗਿਆ ਨਾਲ ਮਾਲ।
ਹਨਾ? ਹਾਂ, ਵਿਕ ਗਈਆਂ ਹਨਾ?
ਹਾਂਜੀ ਹਾਂਜੀ।
ਅੱਜ ਮਾਲਵੇ ਦੀ ਇੱਕ ਹੀ ਆ?
ਹਾਂਜੀ ਹਾਂਜੀ, ਨਹੀਂ, ਆਹ ਝੋਟੀ ਉਧਰ ਦੀ ਹੈ।
ਅੱਛਾ ਠੀਕ ਆ, ਨੀਲੀ ਰਾਵੀ ਵੀ ਉਧਰ ਹੀ ਆ।
ਹਾਂਜੀ ਹਾਂਜੀ।
ਦੋ ਝੋਟੀਆਂ ਹੈਗੀਆਂ ਅੱਜ।
ਹਾਂਜੀ ਹਾਂਜੀ।
ਠੀਕ ਆ, ਐਡਰੈਸ ਆਪਣਾ?
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ 9779283441, 9779283441।
ਤੇ ਬਾਕੀ ਜਿਹੜਾ ਬੰਦਾ ਸਾਫ ਸੁਥਰਾ ਕੰਮ ਕਰੀ ਜਾਂਦਾ, ਮਹਾਰਾਜ ਚਲਾਈ ਜਾਂਦਾ ਹਨਾ?
ਬਹੁਤ ਵਧੀਆ ਜੀ ਕੰਮ ਹੈ, ਬਹੁਤ ਵਧੀਆ।
ਹਨਾ?
ਹਾਂਜੀ ਹਾਂਜੀ।
ਪੂਰਾ ਵਧੀਆ।
ਆਪਣੇ ਕੋਲ ਮਾਲ ਲਗਭਗ ਸੰਧੂ ਸਾਹਿਬ ਆਪਣੇ
ਵੀ ਹੁਣ ਮੰਨ ਲਾ ਦੋ ਤਾਂ ਹੁਣੇ ਹੁਣੇ ਵਿਕ ਗਈਆਂ, ਅੰਦਰ ਖੜ ਕਰਤੀਆਂ ਆਪਾਂ, ਹਨਾ?
ਤੁਹਾਡੇ ਸਾਹਮਣੇ ਜੀ, ਤੁਹਾਨੂੰ ਪਤਾ ਹੀ ਹੈ, ਹਾਂਜੀ।
ਤੇ ਬਾਕੀ ਤਿੰਨ ਹੀ ਵਿਕੀਆਂ ਵਰਗੀਆਂ ਹਨਾ?
ਇਹਦਾ ਵੀ ਸੌਦਾ ਹੋ ਹੀ ਗਿਆ, ਤਿੰਨ ਹੀ ਹਿਸਾਬ ਨਾਲ ਵਿਕੀ। ਹਾਂਜੀ ਹਾਂਜੀ, ਸਹੀ ਗੱਲ।
ਠੀਕ ਆ, ਤੇ ਨੰਬਰ ਦੱਸਤਾ ਨਾ?
ਨੰਬਰ 9779283441। ਦੋਹਰੇ ਫੇਰ ਦੱਸ ਦਈਏ।
ਠੀਕ ਆ, ਬਾਕੀ ਦਾ ਜਿਹੜੇ ਭੈਣ ਭਰਾ ਆਨਲਾਈਨ ਪਸ਼ੂਆਂ ਦਾ ਲੈਣ ਦੇਣ ਕਰਦੇ ਉਹਨਾਂ ਨੂੰ ਊਂ ਹੀ ਰੱਟਿਆ ਪਿਆ ਹੋਊਗਾ ਹਨਾ।
ਸਹੀ ਗੱਲ ਹੈ। ਨਹੀਂ, ਬਹੁਤ ਬਾਬੇ ਦੀ ਕਿਰਪਾ ਜੀ, ਬਹੁਤ ਪਿਆਰ ਦਿੰਦੇ ਆ ਲੋਕ।
ਸ਼ੁਕਰ ਆ ਮਹਾਰਾਜ ਦਾ ਹਨਾ, ਜਿਹਨੇ ਆਪਣੀ ਇੰਨੀ ਇੱਜ਼ਤ ਬਣਾਈ ਹੈ।
ਹਾਂਜੀ, ਬਹੁਤ ਪਿਆਰ ਪਾਉਂਦੇ ਆ। ਬਸ ਬਸ ਜੀ, ਸਹੀ ਗੱਲ ਹੈ ਜੀ।
ਤੇ ਨੀਲੀ ਰਾਵੀ ਦੀ ਝੋਟੀ ਆਪਣੀ ਸੂਆ ਕਿਹੜਾ?
ਸੂਆ ਸੰਧੂ ਸਾਹਿਬ ਦੂਸਰਾ ਜੀ, ਕੱਟੀ ਇਹਦੇ ਮਗਰ ਆ।
ਠੀਕ ਆ। ਮਗਰ ਵੀ ਇਹਦੇ ਕੱਟੀ ਆ।
ਆ ਦਿਖਾ ਦਈਏ ਕੱਟੀ ਵੀ ਜੀ,
ਇੱਥੇ ਨਾ ਲੈ ਆਈਏ ਮੰਗਲੂ ਨੂੰ ਕਹਿ।
ਇੱਥੇ ਲੈ ਆਈਏ ਜੀ।
ਠੀਕ ਆ। ਮੰਗਲੂ ਉੱਠ ਪੁੱਤ ਓਏ, ਆ ਸ਼ੇਰਾ। ਕੀ ਗੱਲ ਆ ਜੇ ਢਿੱਲਾ ਜਿਹਾ ਹੈ? ਨਹੀਂ ਹੋਇਆ ਕੈਮ ਸੱਜਣੋ। ਵੇਖੋ ਦੂਜਾ ਸੂਆ ਤੇ ਮਗਰ ਆ ਕੱਟੀ ਸੱਜਣੋ, ਤੇ ਏਰੀਏ ਮਾਲਵੇ ਦੀ ਆ।
ਪਿਓਰ ਨਿਸ਼ਾਨੀਆਂ ਕਵਰ ਕਰਦੀ ਆ, ਕੋਈ ਵਾਈਟਨੈਸ ਨਹੀਂ ਜ਼ਿਆਦੀ, ਲੇਵੇ ਦੇ ਨਿਸ਼ਾਨੀਆਂ।
ਹਾਂ, ਨਿਸ਼ਾਨੀਆਂ ਅਗਲੇ ਪੈਰਾਂ ਤੇ ਵੀ ਨਿਸ਼ਾਨ, ਲੇਵੇ 'ਚ ਡੱਬ ਆ ਗਈ ਇਹਦੇ ਕੋਲੇ ਕੱਟੀ ਸੱਜਣੋ। ਤੇ ਓਮਕਾਰ ਕਿੰਨੇ ਟਾਈਮ ਦੀ ਸੂਈ, ਕਿੱਥੇ ਜੇ ਦੁੱਧ ਤੇ ਗੇਮ ਇਹਦੀ?
ਦੁੱਧ ਸੰਧੂ ਸਾਹਿਬ 12 ਵਾ 11 ਦੀ ਗਰੰਟੀ ਆ, ਮਗਰ ਕੱਟੀ ਆ, 15 ਕੁ ਦਿਨ ਹੋ ਗਏ ਸੂਈ ਨੂੰ ਲਗਭਗ।
ਠੀਕ ਆ। 15 ਦਿਨਾਂ ਦੀ ਸੂਈ ਆ, ਦੁੱਧ 12 11 ਮੰਨ ਕੇ ਸੌਦਾ ਕਰ ਲੇ।
ਆਹ ਵੇਖੋ ਜੀ, ਕੱਟੀ ਵੇਖ ਲਓ ਜੀ ਤੁਸੀਂ।
ਹਾਂ ਨਹੀਂ ਠੀਕ ਆ, ਓਕੇ ਰਿਪੋਰਟ ਆ, ਕੱਟੀ ਭਲੀ ਸੰਭੀ ਆ।
ਹਾਂਜੀ ਹਾਂਜੀ ਹਾਂਜੀ, ਖਿੱਚੋ ਜੀ।
ਲਿਆਓ ਮੰਗਲੂ ਜੀ, ਚਾਰੂ ਪੂਰੀ ਹਨਾ।
ਚਾਰੂ ਚੂਰੂ ਵੀ ਮੈਂ ਬਹੁਤ ਆ। ਦੇਖੋ ਜੀ ਅੱਖ ਵੇਖੋ, ਕੱਟ ਐਡਾ ਕੱਟ ਜੀ ਦੀ ਲੋਕ ਦਵਾਨੀ ਹੈ।
ਹਾਂ, ਟੇਢਾ ਕੱਟ ਹਨਾ। ਹਾਂ, ਜਿਹਦੀ ਦੁਨੀਆ ਦੀਵਾਨੀ ਹਨਾ।
ਇੱਧਰ ਨੂੰ ਜੀ। ਹਾਂਜੀ,
ਕਿਆ ਬਾਤ ਆ, ਵੇਖੋ ਸੱਜਣੋ,
ਇਸਕੀ ਦੁਨੀਆ ਦੀਵਾਨੀ।
ਇੱਧਰ ਨੂੰ, ਇੱਧਰ ਨੂੰ ਦੇਖੋ ਜੀ।
ਵੇਖੋ ਏ ਸੱਜਣੋ, ਨੀਲੀ ਰਾਵੀ ਦੀ ਦੂਜਾ ਸੂਆ ਝੋਟੀ, ਕੱਦ ਵੇਲ ਤੇ ਥਣ ਦਾ ਸਾਈਜ਼, ਲੇਵੇ ਚ ਡੱਬ, ਪਟਾ ਟੇਢਾ। ਮੰਗਲੂ ਨੇ ਪਾਣੀ ਤੋਂ ਬੰਨਤੀ ਧਿਆਈ ਜਾ ਏ ਮੰਗਲੂ। ਹਾਂ ਵੇ ਹੁਣ ਐ ਕਰਦਾ।
ਕਰ ਦੋ ਡਿਲੀਵਰੀ ਆਈ।
ਪਾਣੀ ਪੀਤਾ ਨਹੀਂ ਉਦੋਂ?
ਜਿਹਨਾਂ ਨਵਾਲੀ ਉਦੋਂ ਨਹੀਂ ਪੀਤਾ ਸੀ।
ਉਦੋਂ ਨਹੀਂ ਪੀਤਾ ਜਦੋਂ ਨਵਾ ਲਈ ਸੀ। ਮੰਗਲੂ ਐਡਰੈਸ ਤਾਂ ਦੱਸ ਦੇ ਆਪਦਾ ਫਿਰ ਬਈ।
ਪਿੰਡ ਘੋਗਾ ਆ ਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਠੀਕ ਆ। ਅੱਗੇ ਮੱਝਾਂ ਦਾ ਵਪਾਰ
ਕਰੀਦਾ ਵਧੀਆ ਚੱਲਦਾ, ਪ੍ਰਮਾਤਮਾ ਚਲਾਉਂਦਾ ਵਧੀਆ।
ਸ਼ੁਕਰ ਆ, ਪਰਮਾਤਮਾ ਹੀ ਕਰਦਾ ਜੋ ਕਰਦਾ ਸੱਜਣਾ।
ਪੀ ਲੈਣ ਦੇ ਮੰਗਲੂ ਹੁਣ ਫਿਰ ਪੀਂਦੀ ਤੇ।
ਪੀ ਲਿਆ ਹੈ।
ਕੋਈ ਗੱਲ ਨਹੀਂ, ਪੀ ਲਿਆ ਹੁਣ ਇਹਨੇ।
ਚੱਲ ਬਸ ਵੀ ਆਪਦੇ ਵੇਖੋ, ਖਾ ਲਓ, ਖਾ ਲਓ ਜੀ ਲੇਵਾ ਖੁੱਲੇ ਲੇਵੇ ਦੀ ਆ ਜੀ।
ਵੇਖੋ ਸੱਜਣੋ, ਹਾਂ ਲੇਵੇ ਖੁੱਲੇ ਦੀ ਆ ਹਨਾ ਜੱਟਾ।
ਟਾਈਮ ਵਾਲੇ ਸੰਧੂ ਸਾਹਿਬ ਥੋੜਾ ਹੋਇਆ, ਸ਼ਾਮ ਨੂੰ ਲੇਵਾ ਬਹੁਤ ਹੋਣਾ ਜੀ।
ਹਾਂ, ਅੱਧਾ ਟਾਈਮ ਹੀ ਲਾ ਲਿਓ ਸੱਜਣੋ।
ਆਹ ਵੇਖੋ, ਦੋਵਾਂ ਸਾਈਡਾਂ ਦੇ ਡੱਬੇ,
ਹਾਂ ਨਹੀਂ ਦੋਨਾਂ 'ਚ ਡੱਬ ਤੇ ਬਾਕੀ ਥਣ ਚਵਾਈ ਵਾਲਾ।
ਚਵਾਈ ਥਾਂ ਚਵਾਈ ਬਹੁਤ ਚੰਗੀ ਹੈ।
ਠੀਕ ਆ।
ਹਾਂਜੀ, ਬਾਕੀ ਜਿਹੜਾ ਲੈ ਜਾਊਗਾ ਮੈਂ ਚੰਗੀ ਆ ਜੀ,
ਤੇ ਹਾਂ ਬੱਚੇ ਬੁੱਚੇ ਲੈਣ ਨੂੰ ਚੰਗੇ ਟੀਕੇ ਲਵਾ ਕੇ ਚੰਗੀ ਆ ਹਨਾ।
ਚੰਗੀ ਬਹੁਤ ਚੰਗੀ ਆ। ਲੇਵੇ ਤੇ ਨਾਣਾ ਨੂਣਾ ਥਣ ਬਾਕੀ ਵਿਰਲ ਬਹੁਤ ਆ ਜੀ।
ਹਾਂ ਲੇਵੇ ਤੇ ਨਾੜਾਂ ਨੂੜਾਂ, ਹਾਂ ਨਹੀਂ ਚੰਗੀ ਆ। ਹੁਣ ਇਹਦੇ ਕੋਲੇ ਫਿਰ ਦੁੱਧ 12 ਤੇ 11 ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ, ਕਰ ਲੇ ਤਸੱਲੀ।
ਹਾਂਜੀ, 11 ਮੰਨ ਕੇ ਦੋ ਟਾਈਮ ਚੋ ਵੀ ਸਕਦਾ ਜੀ, ਤਸੱਲੀ ਕਰੇ ਜੀ, ਕੋਈ ਗੱਲ ਨਹੀਂ।
ਰੇਟ ਇਹਦਾ ਸ਼ਾਹ ਕਿੱਥੇ ਜੇ ਆ?
ਰੇਟ ਸ਼ਾ ਜੋ ਤੂੰ ਕਵੇਂ,
ਨਹੀਂ ਮੈਂ ਕੀ ਕਹਿਣਾ ਹੋਣਾ।
ਮੈਂ ਤੇ ਆ ਇੱਕ 30 35 ਦੀ ਤੇ ਆਪਾਂ ਸਵਾ ਦੀ ਦੇ ਦਈਏ।
ਠੀਕ ਆ। ਮੈਂ ਇੱਕ 30 35 ਦੀ ਆਪਾਂ ਸਵਾ ਦੀ ਦੇ ਦਈਏ।
ਹਾਂਜੀ,
ਪਿਆਰ ਮੁਹੱਬਤ ਮੰਗਲੂ
ਜੋ ਕਹੋ ਤੁਸੀਂ।
ਕਿੰਨਾ ਛੱਡੀਏ ਜੀ?
ਛੱਡ ਦੋ, ਮੇਰੇ ਕੋਲ ਜ਼ਿਆਦਾ ਛੱਡ ਦਿਓ।
ਮੇਰੇ ਤੋਂ ਜ਼ਿਆਦਾ ਛੱਡਿਆ ਜਾਊਗਾ।
ਫੇਰ ਤੁਸੀਂ ਕਹੋਗੇ ਛੱਡ ਦੋ।
ਚਲ ਦੋ ਛੱਡ ਦਈਏ।
23 ਦੀ।
ਹਾਂ,
23 ਦੀ।
ਹੁਣ
ਇੱਕ ਛੱਡ, 1000 ਛੱਡ ਦੋ 23 ਚੋਂ।
ਇਹ ਤੋਂ ਲੈਣਾ ਹੁਣ ਮੰਗਲੂ ਤੋਂ ਯਾਰ, ਹਨਾ?
ਇਹ 1000 ਮੰਗਦੇ ਤਾਂ ਜੋ ਤੂੰ ਛਡਾਉਣਾ ਛਡਾ ਲਾ ਭਰਾ,
ਬਾਈ ਬਾਈ।
22 ਦੀ।
ਹਾਂਜੀ।
ਤੂੰ ਛਡਾ ਲਾ ਭਰਾ ਜੋ ਕਿ।
ਫੇਰ ਹੁਣ
22 ਚੋਂ ਵੀ ਹੋਰ 1000 ਛੱਡ ਦੇ।
ਮੈਂ ਤਾਂ ਨਾ ਕਰ ਦਈਏ ਪੂਰਾ ਪੂਰਾ, ਵੇਖੀ ਜਾਊ।
ਕਰ ਦੋ ਪੂਰਾ ਪੂਰਾ ਫਿਰ।
ਤੇ ਉਹਨੂੰ ਵੀ ਪੁੱਛ ਲਈਏ ਜਿਹੜਾ ਮਾਲਕ ਖੜਾ, ਜਿਹਦੀ ਜੇਬ ਚੋਂ ਲੱਗੇ ਆ।
ਦੱਸ ਦੋ ਤੁਸੀਂ।
ਪੂਰੇ ਕਿੰਨੇ ਕਿੰਨੇ ਭਲਾ ਹੁੰਦੇ ਜੀ?
ਇੱਕ ਵੀਹ ਦੀ।
ਆਹੋ, ਕਿਤੇ ਲੱਖ ਦੀ ਨਾ ਕਹਿਤਾ ਹੋਵੇ ਤੂੰ ਕਿਹਾ।
ਹਾਂ, 20 ਦੀ ਦੇ ਦਾਂਗੇ ਜੀ, ਦੇ ਦਾਂਗੇ ਜੀ।
ਹਾਂ, ਇੱਕ ਵੀਹ ਦੀ ਦੇ ਦਈਏ ਹੈ। ਨਹੀਂ, ਮਾੜੀ ਨਹੀਂ।
ਬਹੁਤ ਚੰਗੀ ਆ ਮੈਂ ਜੀ।
ਹਾਂ, ਨਹੀਂ, ਚੰਗੀ ਹੈ, ਚੰਗੀ।
ਹਾਂਜੀ,
ਨੀਲੀ ਰਾਵੀ ਦੀ ਆ ਗਈ, ਮਗਰ ਵੀ ਕੱਟੀ, ਦੁੱਧ ਵੀ ਯਾਰ 12-13 ਕਿਲੋ ਦੇਈ ਜਾਣਾ ਝੋਟੀ ਨੇ, ਹਨਾ?
ਵਧੀਆ ਜੀ, ਬਹੁਤ ਚੰਗੀ ਮੈਂ ਜੀ। ਬਾਕੀ ਵੱਡੀ ਝੋਟੀ ਆ।
ਵੱਡੀ ਝੋਟੀ ਆ।
ਹਾਂਜੀ ਹਾਂਜੀ।
ਤੇ ਸਾਹਿਬ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਨਾ ਸੌਦਾ ਹੋ ਗਿਆ ਜੀ ਇਹਦਾ।
ਹਾਂਜੀ,
ਇਹਦੇ ਥੱਲੇ ਦੁੱਧ ਸੀ 10 ਕਿਲੋ, ਦੋ ਦੀ ਚੈੱਕ ਪਾਸ ਸੀ।
ਠੀਕ ਆ।
ਥਾਣਾ ਥੁਣ ਬਹੁਤ ਚੰਗਾ, ਡੇਅਰੀ ਚੋਂ ਆਈ ਸੀ ਮੈਂ।
ਓਕੇ, 2 ਮਹੀਨਿਆਂ ਦੀ ਚੈੱਕ ਪਾਸ ਸੀ, ਦੁੱਧ 10 ਕਿਲੋ।
ਹਾਂਜੀ, ਇਹ ਵੇਗੀ ਹੈ ਜੀ।
ਠੀਕ ਆ, ਫਿਰ ਰਹਿਣ ਦਈਏ ਤੋਰਨ ਨੂੰ।
ਹਾਂਜੀ, ਰਹਿਣ ਦੀ ਆ ਆਪਾਂ।
ਰਹਿਣ ਦੇ, ਰਹਿਣ ਦੇ।
ਹਾਂ, ਮੁੜ ਕੇ ਫਿਰ ਇਹਦੇ ਫੋਨ ਆਈ ਜਾਣਾ ਐਵੇਂ, ਹਨਾ?
ਹਾਂ ਹਾਂਜੀ ਹਾਂਜੀ, ਵੇਗੀ ਹੈ।
ਤੇ ਠੀਕ ਆ,
ਤਿੰਨ ਮਹੀਆਂ ਵੇਗੀਆਂ ਆਪਣੀਆਂ ਜੀ। ਹਾਂਜੀ, ਇਹ ਤਾਜੀ ਸੂਈ ਆ ਜੀ, ਇਹਨੂੰ ਸੂਈ ਨੂੰ ਅੱਜ ਹੋਊਗਾ ਪੰਜਵਾਂ ਛੇਵਾਂ ਦਿਨ।
ਆ ਜੀ ਇੱਕ ਸੱਜੇ ਸੂਈ।
ਦੁੱਧ 9 ਕਿਲੋ ਠੰਡਾ ਹੈ ਜੀ ਕੋਈ
ਠੀਕ ਆ। ਦੁੱਧ 9 ਕਿਲੋ।
ਠੰਡਾ ਆ।
ਪਹਿਲਾ ਸੂਆ।
ਓਕੇ, ਪਹਿਲਾ ਸੂਆ।
ਹਾਂਜੀ, ਕੱਟਾ ਜੀ ਮਗਰ।
ਬੱਚਾ ਕੱਟਾ ਕਿ ਕੱਟੀ?
ਕੱਟਾ ਮਗਰੇ ਦੇ।
ਮਗਰ ਆ ਗਿਆ ਕੱਟਾ।
ਹਾਂਜੀ, ਚੋਣ ਤੇ ਉਂਗਲ ਜਿੱਡੀ ਮੋਟੀ ਚੋਣ ਹੈ, ਠੰਡੀ ਵੀ ਬਹੁਤ ਆ।
ਚੋਣ ਚਾਣ ਚੰਗਾ ਹੋਊਗਾ, ਹਨਾ? ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ।
ਬੜੇ ਜੀ, ਮੈਂ ਖੋਲਣਾ ਡਰ ਜਾਂਦੀ।
ਅੱਛਾ, ਲਓ ਵੀ ਸੱਜਣੋ,
ਸਿੰਘ ਵੇਖੋ ਜੀ, ਕੁਆਲਿਟੀ ਬਹੁਤ
ਫੇਸ ਕੁਆਲਿਟੀ ਵੇਖ ਲਓ ਜੀ ਇਹਦੀ।
ਤੇ ਇਹ ਹੈਗੀ ਮਾਲਵੇ ਦੀ, ਹੈ ਨਾ?
ਪਿਓਰ ਜੀ, ਪਿਓਰ ਮੁਕਤਸਰੋਂ ਆਈ ਆ ਜੀ।
ਹਾਂਜੀ, ਖਾਸ ਦੀ।
ਕਿਆ ਬਾਤ ਆ। ਤੇ ਬਾਕੀ ਸ਼ਾਮ ਨੂੰ ਚੰਗੀ ਬਣਦੀ ਉਹ ਪਹਿਲਾਂ ਦੇ ਹਿਸਾਬ ਨਾਲ ਖੁੱਲੇ ਡੁੱਲੇ ਲੇਵੇ ਦੀ ਆ, ਹਨਾ?
ਬਹੁਤ ਬਣਦੀ ਜੀ, ਖੁੱਲੇ ਡੱਲੇ ਲੇਵੇ ਦੀ, ਬਹੁਤ ਚੰਗੀ ਹੈ ਜੀ। ਕੁਆਲਿਟੀ ਬਹੁਤ ਚੰਗੀ ਕੱਟੀ ਦੀ, ਸਿੰਗ ਵੇਖੋ ਕਿੱਡਾ ਚੰਗਾ।
ਵੇਖੋ ਸੱਜਣੋ, ਕਿਆ ਬਾਤ ਆ। ਮਗਰ ਬੱਚਾ ਆ ਗਿਆ ਕੱਟਾ ਤੇ ਗਿੱਲੀ ਸੂਈ। ਵੇਖ ਲਓ ਹੁਣ, ਕਰ ਲਓ ਐਨ ਤਸੱਲੀਆਂ। ਵੇਖੋ ਲੇਵਾ ਭਾਂਡਾ ਝੋਟੀ ਨੂੰ ਲੱਗਾ ਜਿਹੜਾ। ਤੇ ਹੋਊਗੀ ਵੀ ਦੰਦਾਂ ਜੀ ਸ਼ਾ?
ਹਾਂ, ਚਾਰ ਦੰਦ ਜੀ।
ਚਾਰ ਦੰਦ, ਹਨਾ?
ਹਾਂਜੀ,
ਚੌਕੀ ਕੱਟੀ ਤੇ।
ਚੌਗੀ ਆ ਕੱਟੀ ਤੇ।
ਹਾਂਜੀ।
ਠੀਕ ਏ। ਤੇ ਰੇਟ ਇਹਦਾ ਫਿਰ?
ਰੇਟ ਦੇ ਦਈਏ ਜੀ 1.15 ਦੀ।
1,15,000।
ਹਾਂਜੀ,
ਮੰਗਲੂ ਕਿੰਨਾ ਪਿਆਰ ਮੁਹੱਬਤ ਕਰੂਗਾ?
ਦੱਸ ਦੋ ਤੁਸੀਂ, ਦੱਸ ਦੋ, ਮੇਰੇ ਕੋਲ ਜ਼ਿਆਦਾ ਹੋ ਜੀ ਇਹਦਾ ਵੀ।
ਮੰਗਲੂ ਡਰਦਾ ਥੋੜਾ ਜਿਹਾ।
ਮੰਗਲੂ ਆਂਦਾ ਮੇਥੋਂ ਜ਼ਿਆਦਾ ਹੋ ਜਾਊਗਾ ਮਾਨ ਤਾਨ, ਮੁੜ ਕੇ ਕਿਤੇ ਇਹ ਨਾ ਹੋਵੇ ਮਾਲਕ ਢਾਲੇ ਮਗਰ।
ਕਿੰਨਾ ਕਰਦੇ ਮੰਗਲੂ ਜੀ?
ਕਿੰਨਾ ਕਿਹਾ ਤੁਸੀਂ?
ਇੱਕ 15।
ਪੰਜ ਹੀ ਛੱਡ ਦੇ ਫਿਰ।
10 ਦੀ,
ਅੱਛਾ, ਇੱਕ 10 ਦੀ।
ਹਾਂਜੀ।
ਵੇਖ ਲਾ ਹੁਣ ਓਂਕਾਰ ਸਿਆਂ,
10 ਦੀ ਦੇ ਦਈਏ।
ਹੁਣ ਤਾਂ
ਹੋਰ ਪਿਆਰ ਮੁਹੱਬਤ ਕਰ ਦਈਏ।
ਜੋ ਕਰਨਾ ਭਰਾ ਕਰ ਲਾ ਤੂੰ, ਜੋ ਕਹੇਗਾ, ਜੋ ਕਹੇਗਾ ਤੂੰ, ਜੋ ਕਹੇਗਾ।
ਮਾੜਾ ਜਿਹਾ ਕਰਦੇ, ਥੋੜਾ ਜਿਹਾ ਕਰਦੇ ਹੈ ਮੰਗਲੂ ਓਏ। ਦੋ ਛੱਡ ਦਈਏ।
ਦੋ ਛੱਡ ਦਾਂਗੇ।
ਕਿੰਨੇ ਦੀ?
ਇੱਕ ਅੱਠ ਦੀ।
8 ਦੀ।
ਇੱਕ ਅੱਠ ਦੀ।
ਹਾਂਜੀ,
ਬਾਕੀ ਜਿਹੜਾ ਫੋਨ ਲਾਊਗਾ, ਚਲੋ ਜਿੱਥੇ ਵਾਹਿਗੁਰੂ ਨੇ ਕਿਰਪਾ ਕੀਤੀ ਉੱਥੇ ਦੇ ਦਈਏ, ਹਨਾ?
ਕਰ ਦਾਂਗੇ ਜੀ, ਸਹੀ ਗੱਲ ਹੈ।
ਤੇ ਅੱਗੇ ਆ ਗਈ ਗੱਭਣ।
4 ਦੀ ਚੈੱਕ ਪਾਸ ਹੈ ਜੀ।
4 ਮਹੀਨਿਆਂ ਦੀ ਗੱਭਣ, ਚੈੱਕ ਪਾਸ,
ਫੁੱਲ ਗਾਰੰਟੀ ਤੇ। ਖੋਲੋ ਮੰਗਲੂ ਜੀ ਨੂੰ।
ਠੀਕ ਆ।
ਚੈੱਕ ਹੋਈ ਆ 100 ਚੋਂ 100, ਜਿਹੜਾ ਮਰਜ਼ੀ ਚੈੱਕ ਕਰਵਾਵੇ ਜੀ ਆਪਣੇ ਘਰੇ ਤਸੱਲੀ ਕੀਤੀ।
ਠੀਕ ਆ, ਆਪਣੀ ਚੈੱਕ ਪਾਸ ਅਗਲਾ ਕਰਾ ਲੇ।
4 ਦੀ ਆ ਜੀ, ਘੱਟ ਵੀ ਨਹੀਂ ਨਿਕਲੂਗੀ।
ਠੀਕ ਆ।
ਦੁੱਧ 5 ਕਿਲੋ ਜੀ,
ਦੁੱਧ 5 ਕਿਲੋ, ਕੱਟਾ ਮਗਰ।
ਕੱਟਾ ਮਗਰ ਜੀ।
ਹਾਂਜੀ, ਕੱਟਾ।
ਕੱਟੇ ਤੇ ਮਿਲਦੀ ਸੀਲ ਬਹੁਤ, ਪਹਿਲਾ ਸੂਆ ਜੀ।
ਤੇ ਬਾਕੀ ਪਲੀ ਪੁਲੀ ਹਨਾ, ਜੰਮੀ ਜੁੰਮੀ ਚੰਗੀ।
ਮੈਂ ਕਹਿੰਦਾ ਥਣਾ ਦਾ ਵਿਰਲ ਬਹੁਤ ਹੈ ਜੀ।
ਹਾਂ, ਨਿੱਗਰ ਨੁੱਗਰ ਪੂਰੀ, ਨਿਸ਼ਾਨੀ ਸੂਲ ਚ ਵੀ।
ਹਾਂਜੀ, ਸਾਰੀਆਂ ਨਿਸ਼ਾਨੀਆਂ, ਲੇਵੇ ਤੇ ਵੀ ਨਿਸ਼ਾਨੀਆਂ ਜੀ।
ਹਾਂ, ਕਿਆ ਬਾਤ।
ਕੱਟਾ ਮਗਰ ਆ ਜੀ।
ਕੱਟਾ ਉਹ ਦਿਖਾ ਦਿਓ ਜੀ,
ਕੱਟਾ ਵੀ ਦਿਖਾ ਦਿੰਦੇ ਮੰਗਲੂ ਸ਼ਾਹ ਵਾਕਿਆ।
ਆਹ ਵੇਖੋ ਜੀ,
ਫੇਸ ਕੁਆਲਿਟੀ ਵਿਖਾ ਲਓ।
ਹਾਂ, ਕਿਆ ਬਾਤ।
ਅੱਖਾਂ 'ਚ ਨਿਸ਼ਾਨ ਹੈ, ਧੌਣ ਤੇ ਵੀ ਸਾਰੀਆਂ ਨਿਸ਼ਾਨੀਆਂ ਜੀ।
ਹਾਂ,
ਦੇਖੋ ਵੇਖੋ ਜੀ, ਹਾਂ ਪਿਓਰ ਹੈ ਜੀ, ਪਿਓਰ।
ਪਿਓਰ ਨੀਲੀ ਹਨਾ, ਕਹਿ ਦਈਏ ਨਾ ਵੀ ਪਿਓਰ ਨੀਲੀ। ਹਾਂ, ਨਹੀਂ ਵਾਕਿਆ ਹੀ ਚੰਗੀ ਆ।
ਇਹ ਵੇਖੋ ਜੀ, ਥਣਾਂ ਦੇ ਵਿਰਲ ਵੁਰਲ ਵੇਖੋ ਜੀ।
ਮੈਂ ਦੁੱਧ ਆਪਾਂ ਉਨਾ ਹੀ ਦੱਸਿਆ ਜਿੰਨਾ ਹੈਗਾ।
ਦੁੱਧ ਸੰਧੂ ਸਾਹਿਬ 5 ਆ ਤੇ 5 ਹੀ ਦੱਸੀਏ ਜੀ।
ਆ ਐਵੇਂ 8 ਕਹਿ ਦਈਏ, ਉਹਦਾ ਕੀ ਫਾਇਦਾ ਯਾਰ।
ਹਾਂ ਨਹੀਂ ਨਹੀਂ, ਆਪਾਂ ਤਾਂ ਜੋ ਹੈਗਾ ਉਹੀ ਦੱਸਣਾ ਜੀ। ਆਹ ਵੇਖੋ ਲੇਵੇ।
ਹਾਂ, ਇਹ ਪਹਿਲੇ ਤੋਂ ਨਹੀਂ ਗੱਲਬਾਤ ਆ।
ਹਾਂਜੀ, ਕੀਮਤ ਇਹਦੀ ਜੋ ਕਵਾ।
ਸਰਦਾਰ ਜੀ, ਇਹਦੀ ਕੀਮਤ?
ਵੇਖੋ ਲੇਵੇ ਦੇ ਵੀ ਨਿਸ਼ਾਨੀਆਂ, ਸਾਰੀਆਂ ਨਿਸ਼ਾਨੀਆਂ, ਥਣਾਂ ਦੇ ਵਿਰਲ ਬਹੁਤ। ਬਾਕੀ ਸੀਲੀ ਦੀ ਫੁੱਲ ਗਾਰੰਟੀ ਆ, ਲੱਤ ਨਹੀਂ ਮਾਰਦੀ। ਜਿਹੜਾ ਕੋਈ ਮਰਜ਼ੀ ਮੰਗਾ ਲੇ, ਤੋਕੜਾਂ ਆਮ ਲੱਤਾਂ ਮਾਰਦੀਆਂ, ਬੱਚਾ ਮਗਰੇ।
ਹਾਂ, ਵੱਡੀ ਦੇਣ ਇਹਦੀ ਇਹ ਆ।
ਬੱਚਾ ਛੱਡ ਕੇ ਜਦੋਂ ਮਰਜ਼ੀ ਚੋਲੋ।
ਠੀਕ ਆ।
ਹਾਂਜੀ,
ਦੇ ਦਈਏ 75 ਕੁ ਦੀ?
ਜੋ ਮੰਗਲੂ ਤੂੰ ਕਹਿ ਦੇਂਗਾ ਭਰਾ।
ਕਰ ਦੋ ਮਾਨਤਾਨ ਵਿੱਚ ਤੁਸੀਂ।
70 ਦੀ ਦੇ ਦਈਏ ਫਿਰ ਜੀ,
ਹੋਰ
70 ਚ ਹੋਰ ਮਾਨਤਾਨ।
ਜੋ ਸੰਧੂ ਸਾਹਿਬ ਕਰ ਦੇਣਗੇ।
ਮੰਗਲੂ ਕਰੂਗਾ ਹੁਣ,
ਕਰ ਦੋ ਜੀ, ਕਰ ਦੋ ਜੀ, ਕਰ ਦੋ ਜੋ
ਦੋ ਛੱਡ ਦਈਏ 70 ਚ।
68 ਦੀ ਦੇ ਦਾਂਗੇ।
ਵੇਖ ਲਓ, ਜਮਾਂ ਠੀਕ ਆ।
ਠੀਕ ਹੈ ਜੀ,
68,000 ਦੀ ਹੈ ਨਾ, 67 ਦੀ ਦੇ ਦੀ ਮੰਗਲੂ, 67 ਦੀ।
67 ਦੀ ਦੇ ਦਈਏ। ਹੋਰ ਕਰ ਦਈਏ ਕਿ ਬੜਿਆ ਜੀ?
ਵੇਖ ਲਓ ਜੇ ਹੁੰਦਾ।
65 ਦੀ ਜੀ ਫਿਕਸ ਹੈ ਜੀ, 65 ਚ ਛੋੜ ਹੀ ਕਰਾਂਗੇ।
ਲੈ ਹੁਣ ਤਾਂ ਯਾਰ ਵਾਕਿਆ ਹੀ ਗੱਲ ਹਨਾ।
ਹਾਂ,
65,000 ਦੀ ਸੱਜਣੋ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਮਗਰ ਕੱਟਾ, ਦੁੱਧ 5 ਕਿਲੋ ਤੇ ਗੈਂਦੜੇ ਵਰਗੀ, ਵਜਨ ਵਜਨ ਫੁੱਲ ਆ।
ਨੀਲੀ ਰਾਵੀ ਵੀਰ ਮੇਰਾ 64 ਨਾ ਕੋਈ ਲਾਵੇ,
ਨਹੀਂ ਵਾਕਿਆ ਨਹੀਂ ਯਾਰ, ਵਾਕਿਆ ਕੋਈ ਸ਼ੱਕ ਨਹੀਂ, ਕੋਈ ਹਾਂ ਕੋਈ ਮਹਿੰਗੀ ਨਹੀਂ।
ਛੋਟ ਹੀ ਕਰਾਂਗੇ ਬਸ। ਆਹ ਵੇਖਾ ਲਓ ਜੀ, ਇਧਰੋਂ ਥਣ ਕਿੱਡਾ ਵਿਰਲ, ਜਦੋਂ ਝੋਟੀ ਤੇ ਆ ਜਾਊਗੀ।
ਹਾਂ, ਨਹੀਂ ਵਾਕਈ ਚੰਗੀ ਆ, ਪੂਰੀ ਚੰਗੀ ਝੋਟੀ ਆ, ਭਾਅ ਵੀ ਜਾਇਜ਼ ਆ, ਖਰੀ ਆ।
ਚੱਡੇ ਤੇ ਵੀ ਡੱਬਿਆ ਜੀ। ਹਾਂਜੀ, ਚੋਣ ਚਾਣ ਬਹੁਤ, ਚੋਣ ਚਾਣ ਬਹੁਤ ਖਰੀ
ਬਾਕੀ ਫੇਸ ਕੁਆਲਿਟੀ ਸੋਹਣੀ ਆ।
ਚੰਗੀ ਆ ਜੀ, ਸਾਰੀ ਚੰਗੀ ਆ।
ਤੇ ਬੂਰੀ ਦਾ ਕੀ ਹਿਸਾਬ ਆ?
ਬੂਰੀ ਜੀ ਲਗਭਗ 15 ਕੁ ਦਿਨ ਲੈ ਜੂਗੀ ਜੀ।
15 ਦਿਨਾਂ ਦੀ ਕੱਚੀ।
ਹਾਂ, ਖੋਲੋ ਮੰਗਲੂ ਜੀ ਇਹਨੂੰ। ਤੇ ਇਹਦਾ ਆਪਾਂ ਕੱਚੀ ਦੀ ਕੀਮਤ ਕਰਨੀ ਜੀ ਅੱਜ।
ਠੀਕ ਆ। ਸੂਆ ਕਿਹੜਾ?
ਸੂਆ ਇਹਦਾ ਤੀਸਰਾ, ਵੇਖੀ ਡਿੱਠੀ ਸੰਧੂ ਸਾਹਿਬ ਮੈਂ ਵਾਂ, 13-14 ਕਿਲੋ ਇਹਨੇ ਦੁੱਧ ਦਿੱਤਾ ਵਾ।
13-14 ਕਿਲੋ ਦੁੱਧ ਦਿੱਤਾ, ਆਪਾਂ ਤਾਂ ਹੀ ਕੱਚੀ ਫੜ ਲਈ, ਨਹੀਂ ਤੂੰ ਗੱਭਣ ਲੈਂਦਾ ਨਹੀਂ।
ਤਾਂ ਮੈਂ ਗੱਬਣ ਲੈਂਦਾ ਨਹੀਂ, ਵੇਖੀ ਡਿੱਠੀ ਕਰਕੇ ਲਈ ਹੈ, ਚੰਗੀ ਮੈਂ ਵਾਂ। ਇਹਨੂੰ ਸਾਂਭਦੇ ਨੂੰ ਘੱਟੋ ਘੱਟ 10 ਦਿਨ ਹੋ ਗਏ।
ਓਕੇ,
ਟਰਾਂਸਲੇਸ਼ਨ ਦੀ ਇੱਕ ਬੋਰੀ ਖਾ ਗਈ।
ਕਰਮਾਂ ਵਾਲੀ,
ਹਾਂਜੀ, ਵੇਖ ਉਦੋਂ ਤੋਂ ਮੈਂ ਬਣਾਤੀ।
ਕਿਆ ਬਾਤ ਆ। ਜੇ ਕੋਈ ਬੰਦਾ ਹੱਥ ਪਾ ਲੇ ਇਹਨੂੰ ਤੇ ਇਹ ਕਰਮਾਂ ਵਾਲੀ ਘਾਟੇ ਬੰਦਾ ਸੌਦਾ ਨਹੀਂ।
ਹਾਂਜੀ, ਮੈਂ ਕਹਿੰਦਾ ਲਾੜ ਵੇਖੋ, ਲੇਵਾ ਦੇਖਿਓ ਕਿੱਡਾ ਖੋਲਣਾ ਇਹਨੇ।
ਹਾਂ, ਨਹੀਂ ਚੰਗੀ ਆ ਯਾਰ, ਜੇ 10 ਦਿਨ ਪੱਠੇ ਪਾਲੇ ਕੋਈ।
ਹਾਂ, ਬਹੁਤ ਮੈਂ ਕਹਿੰਦਾ ਪੂਰੀ ਕਾਇਮ ਆ।
ਬਾਕੀ ਦੰਦ ਦੁੰਦ ਵੀ ਐ ਕੁਹਾੜਿਆਂ ਵਰਗੇ ਆ।
ਵੇਖੋ ਬਣ ਗਈ ਆ, ਮੈਂ ਵੱਧ ਦਿਨ ਨਹੀਂ ਖੜਦੀ ਇੰਨੇ ਕੁ ਦਿਨ ਖੜੂਗੀ।
ਹਾਂ, ਬੰਨਣ ਲੱਗ ਗਈ ਆ।
10 ਕੁ ਦਿਨ ਹੋਰ ਲੈ
ਚੱਲ 15 ਹੀ ਰੱਖ ਮੰਗਲੂ ਤੂੰ, ਕੋਈ ਨਹੀਂ।
15 ਤੋਂ 20 ਮੰਨ ਕੇ ਦੇਣ ਲਵੇ ਜੀ।
ਹਾਂ, 20 ਮੰਨ ਕੇ ਲੈ ਲੈ, ਮੁੜ ਕੇ ਨਾ ਮੈਂ ਫੋਨ ਜੇ ਲਾਈ ਜਾਵੇ, ਹਨਾ?
ਹਾਂ, ਵੇਖੋ ਜੀ ਅੱਗੋਂ ਵੀ ਲੇਵਾ।
ਵੀ ਯਾਰ ਤੁਸੀਂ ਤਾਂ ਐਂ ਕਹਿੰਦੇ ਸੀ ਤੇ ਇਹ ਹਜੇ ਨਹੀਂ ਸੂਈ।
ਹਾਂਜੀ ਹਾਂਜੀ।
ਸੂਨ ਸਾਨ ਦਾ ਤਾਂ ਮਹਾਰਾਜ ਦੇ ਹੱਥ ਡੋਰ ਆ।
ਬਾਕੀ ਭਾਰ ਭੂਰ ਦੀ 100 ਚੋਂ 100 ਆ ਜੀ।
ਭਾਰ ਭੂਰ ਵਾਲੀਆਂ ਬੇਫਿਕਰ ਹੋ ਜੇ, ਥਣਾਂ ਵਾਲੀਆਂ ਅਗਲਾ ਟਿੱਪ ਕੇ ਲੈ ਜੇ।
ਥਣਾਂ ਦੀ ਵੀ 100 ਚੋਂ 100 ਗਰੰਟੀ ਉੱਤੇ ਪਾ ਦਾਂਗੇ ਕਿਸੇ ਨੂੰ ਜੀ। ਐ ਓਕੇ।
ਰੇਟ ਇਹਦਾ ਮੰਗਲੂ ਅੱਜ ਪਟਾਕੇ ਪਾ ਦੇ ਹੁਣ।
ਮੈਂ ਨਹੀਂ ਕਰਦਾ, ਮੈਨੂੰ ਇਹਦੇ ਰੇਟ ਦਾ ਨਹੀਂ ਪਤਾ, ਸਰਦਾਰ ਕਰੂ।
80 ਦੀ ਦੇ ਦਈਏ।
ਪੱਕੀ ਗੱਲ?
ਵਿੱਚੋਂ ਕੋ ਮਾਨਤਾਨ।
75 ਦੀ ਸੰਧੂ ਸਾਹਿਬ ਦੇ ਦਈਏ।
ਪੁੱਛ ਫੇਰ ਮਾਨਤਾਨ।
ਮਾਨਤਾਨ।
75 ਦੀ ਦੇ ਦਈਏ।
ਐਂ ਕਰੀ ਚੱਲ ਮਾਨਤਾਨ ਮਾਨਤਾਨ ਕਿੱਥੇ ਕ ਜਾਂਦਾ ਏ।
ਦੇ ਤਿਆਰ ਹੋਈ ਤੇ 85 90 ਹਜ਼ਾਰ ਦੀ ਹੈ ਸੰਧੂ ਸਾਹਿਬ।
ਜਦੋਂ ਭੱਜ ਗਿਆ ਉਦੋਂ ਬਸ ਕਰ ਜਾਂਗੇ। ਹਾਂਜੀ,
15-20 ਦਿਨਾਂ ਵਿੱਚ 90,000 ਦੀ ਮੈਂ ਵਾਂ ਜੋ ਬਾਜ਼ਾਰ ਆ ਬਾਹਰ।
ਹੈਗੀ ਆ, ਹੈਗੀ ਹੈਗੀ ਹੈਗੀ।
75 ਦੀ ਕੱਚੀ ਕਰਕੇ ਹੀ ਆ।
ਅੱਜ 75,000 ਦੀ,
ਠੀਕ ਹੈ।
ਦੋ ਛੱਡ ਦਾਂਗੇ ਜੀ 73।
73,000 ਦੀ।
73,000 ਦੀ ਵੇਖ ਲਓ ਜੀ ਗੱਭਣ ਮੈਂ।
ਠੀਕ ਆ ਜੀ।
ਨਹੀਂ, ਵਾਕਿਆ ਹੀ ਠੀਕ ਆ ਯਾਰ ਸ਼ਾਹ, ਕੋਈ ਸ਼ੱਕ ਨਹੀਂ।
ਜਮਾ ਜਾਇਜ਼ 73 ਦੀ ਦੇ ਦਾਂਗੇ ਜੀ ਬਸ ਹੁਣ।
70 ਤੇ 3, 73,000 ਦੀ।
ਕੱਚੀ ਮੈਂ ਵਾਂ।
ਬਾ 15-20 ਦਿਨ ਸਾਂਭ ਲਓ ਤੇ ਮੈਂ ਚੰਗੀ ਆ।
ਆ ਕੱਚੀ ਦੀ
ਚੰਗੀ
ਰੁਪਈਆ 15,000 ਤਾਂ ਵੜਤੀ ਆ।
ਕੀਮਤ ਆ।
ਵੀਰ ਜੀ, ਇੱਕ ਗੱਲ ਆ, ਕੱਚੀ ਦੀ ਆ ਬਸ, ਤਿਆਰ ਹੋ ਗਈ ਆਪਾਂ ਨਹੀਂ ਜੇ ਦਿੰਦੀ।
ਹਾਂ, ਮੁੜ ਕੇ ਤਿਆਰ ਹੋਈ ਦਾ ਰੇਟ ਅਲੱਗ ਹੋਊਗਾ।
ਹਾਂ ਬਸ ਜੀ, ਇਹ ਨਾ ਕੋਈ ਕਵੇ ਤੁਸੀਂ
ਸੂਈ ਦਾ ਅਲੱਗ।
ਤੇ ਵੱਛੀ ਆਪਾਂ ਕਿੰਨੇ ਦੀ ਦੇਣੀ ਆ?
ਲੱਗਣ। ਵੱਛੀ ਸੰਧੂ ਸਾਹਿਬ ਠੰਡੀ ਮੰਗਲੂ ਜੀ, ਬਹਿ ਕੇ ਦਿਖਾਓ ਪਹਿਲਾਂ। ਇਹ ਵੇਖਿਓ ਠੰਡੇ ਪੁਣਾ ਵੇਖਿਓ ਉਹਦਾ, ਵੇਖੋ ਵੇਖੋ ਵੇਖ ਲਓ ਠੰਡੀ।
ਹਲੋ ਹਲੋ ਹਲੋ।
4 ਮਹੀਨੇ ਦੀ ਚੈੱਕ ਪਾਸ ਆ, ਫੁੱਲ ਗਾਰੰਟੀ ਤੇ ਪਿਓਰ ਬਲੈਕ ਜਰਸੀ ਆ ਜੀ, ਪੰਜਾਬ ਵਾਲੀ, ਵੱਡੀ ਪੂਰੀ, 4 ਮਹੀਨੇ ਦੀ ਗੱਭਣ ਦੀ ਫੁੱਲ ਗਾਰੰਟੀ ਆ।
ਵੱਡੀ ਵੱਡੀ ਪੂਰੀ। ਭਾ ਇਹਦਾ ਸ਼ਾ
ਫਿਕਸ ਇੱਕੋ ਗੱਲ ਹੀ, 25 ਤੋਂ ਘੱਟ ਨਹੀਂ ਦੇਣੀ,
ਇੱਕੋ ਗੱਲ, ਪੱਕੀ ਗੱਲ ਆ।
ਕੋਈ 100 ਦਾ ਨੋਟ ਨਾ ਘਟਾਏ।
ਪੱਕੀ ਗੱਲ ਜੀ।
ਉਹ ਜਾ ਭਰਾਵਾ, ਐ ਨਾ ਕਰ ਮੰਗਲੂ ਤੂੰ ਗੱਲ ਮਾ।
ਨਾ ਹੋਇਆ ਤਾਂ ਤਿਆਰ ਕਰਕੇ 55,000 ਦੀ ਵੱਛੀ ਥੜੀ ਮੋਟੀ ਆ, ਚਾਰ ਦੀ ਚੈੱਕ ਕਰਾਵੇ ਜੀ, ਫੁੱਲ ਗਾਰੰਟੀ ਦੇ। ਆਹ ਵੇਖੋ ਜੀ,
4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ 25,000।
ਪਹਿਲੀ ਵਾਰ ਸੂਗੀ। ਹਾਂਜੀ ਵੇਖੋ
ਤੇ
ਕੋਈ 100 ਦਾ ਨੋਟ ਨਾ ਘਟਾਏ 25 ਚੋਂ ਫਿਰ।
ਜੀ, ਥੱਲਿਓਂ ਵੇਖੋ ਜੀ,
ਅਸੀਂ ਹਜ਼ਾਰਾਂ ਦੇ ਘਟਾ ਦੇਣੇ, ਤੂੰ 100 ਦੀਆਂ ਗੱਲਾਂ ਕਰਦਾ।
ਥਲੀ ਪੋਟਾਈ ਸੰਧੂ ਸਾਹਿਬ, ਤਿਆਰ ਕਰਕੇ ਚੰਗੇ ਰੁਪਈਆਂ ਦੀ ਵੱਛੀ, 55-60 ਹਜ਼ਾਰ ਦੀ ਵੱਛੀ ਆ।
ਨਹੀਂ, ਓਕੇ, ਨਹੀਂ ਚੱਲ ਜਿਹੜਾ ਕੋਈ ਚਾਹ ਪੱਠੇ ਪਾ ਲੂਗਾ ਤੇ ਮੰਨ ਲਾ ਵੀ 2 ਰੁਪਈਏ ਲਾ ਲੂਗਾ।
25,000 ਵਿੱਚ ਨਾਲ ਵਿਕੂਗੀ ਜੀ, ਆਪਣੀ ਸਮਝ ਨਾ ਲਵੇ, ਇਹ ਨਾ ਕਹੇ ਕੋਈ 55 ਦੀ ਤੁਸੀਂ ਕਹਿੰਦੇ ਹੋ ਤਾਂ ਹਾਂ 55 ਦੀ ਨਹੀਂ ਵਿਕਣੀ।
ਇਹ ਵੀਰੇ ਜੇ ਚੰਗੀ ਸਾਂਭ ਲੂ 80 ਦੀ ਵੀ ਵਿਕ ਸਕਦੀ ਆ, ਇਹ
ਹਾਂ
ਹਾਂ,
30 ਦੀ ਵੀ ਰਹਿ ਸਕਦੀ ਆ, ਹਨਾ?
ਬਸ ਬਸ ਜੀ ਬਸ।
ਇਹ ਅਗਲੇ ਦੀ ਸੰਭਾਈ ਤੇ ਆ।
ਮੇਰੀ ਮਾਂ ਨੇ ਦੁੱਧ ਬਹੁਤ ਦਿੱਤਾ ਆ।
ਅੱਛਾ, ਪੱਕੀ ਗੱਲ ਆ।
ਹਾਂਜੀ।
ਆਹ ਵੇਖੋ ਜੀ ਪਿਓਰ ਜਰਸੀ ਹੋਇਆ ਚੰਗਾ, ਮਗਲੂ ਨੇ ਮਾਂ ਇਹਦੀ ਸਵਾ ਕੇ ਆਇਆ ਸੀ ਆਪਣੇ ਹੱਥੀਂ।
ਹਾਂ, ਨਹੀਂ ਚੰਗੀ ਆ ਵੀਰੇ ਵੈੜ ਤੇਰੀ। ਅੱਛਾ, ਠੀਕ ਆ। ਫਿਰ ਹੁਣ 25 ਚੋਂ ਕੋਈ ਮਾੜਾ ਮੋਟਾ ਤੂੰ ਹੈ?
ਹਾਂ ਬਸ ਜੀ,
ਕੋਈ 100 ਦਾ ਨੋਟ ਨਾ ਘਟਾਏ 25 ਚੋਂ।
ਉਹ ਮੈਂ ਤਾਂ ਆਖਿਆ ਕਿਤੇ ਕਹਿਣ ਲੱਗਾ ਵੀ ਉਤਲਾ ਪੰਜ ਚੱਕ ਦੇ, ਕਹਿੰਦਾ ਨਹੀਂ।
ਨਹੀਂ ਨਹੀਂ ਭਰਾ, ਉਤਲਾ 25 ਦੀ ਦਵਾਂਗੇ ਜੀ ਬਸ।
25 ਦੀ।
ਹਾਂਜੀ
ਚੱਲ ਮਾੜਾ ਮੋਟਾ ਕੋਈ ਵੈਰ ਕਰ ਦਿਓ ਪਿਆਰ ਮੁਹੱਬਤ, ਫਿਕਸ ਜੇ ਨਾ ਹੋਵੋ ਲਾਸਟ ਤੇ।
ਚੱਲ 1000 ਛੱਡ ਦਾਂਗੇ ਯਾਰ, ਜੇ ਤੂੰ ਕਿਹਾ
ਚਲੋ ਬਸ,
ਚਲੋ ਇਹ
ਤਾਂ ਤੇਰਾ
ਧੰਨਵਾਦ,
ਗੱਲ ਨਹੀਂ ਬੜੀ।
ਮਾਣ ਹੀ ਕਰਦਾ, 25 ਤੋਂ ਘੱਟ ਨਹੀਂ ਦੇਣੀ,
ਧੰਨਵਾਦ, ਧੰਨ।
24 ਜੂਨ ਕੋਈ 100 ਦਾ ਨੋਟ ਨਾ ਘਟਾਏ ਫਿਰ।
ਪੱਕੀ ਗੱਲ ਆ?
ਛੋੜ ਕਰਾਂਗੇ ਮੁੱਲ ਦੀ।
ਛੋਟ ਕਰਾਂਗੇ ਪਰ 100।
ਨਹੀਂ ਛੋੜ ਕਰਦੀ ਯਾਰ, 100 ਦਾ ਤੂੰ ਵੀ ਲੈਣਾ ਜੇ ਵੈਗੀ ਦਾ, ਤੇ ਤੂੰ ਨਾ 100 ਘਟਾਵੇ ਨਾ।
ਜਾ ਯਾਰ ਮੰਗਲੂ, ਸਹੀ ਗੱਲ ਆ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ ਹੈ।
ਲਓ ਵੀ ਸੱਜਣੋ,
300 ਬਣ ਗਿਆ ਇਹਦਾ, ਵੇਖ ਲਓ।
ਤੇ ਹਾਂ ਸਹੀ ਗੱਲ ਆ। ਚੱਲ ਦਾਤਾ ਇਹਦੀ ਕਿਸਮਤ ਇਹਦੇ ਨਾਲ।
ਸਹੀ ਗੱਲ ਹੈ।
ਤੁਹਾਨੂੰ ਜਾਨਵਰ ਵਿਖਾ ਤੇ ਹਾਸਾ ਖੇਡਾ ਕਰ ਲਿਆ ਭਰਾਵਾਂ ਨਾਲ, ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਕਰ ਦਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ, ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੁਹਾਨੂੰ। ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ।